Husainiwala border ਹੈ, ਕੁਝ ਹੀ ਦੂਰੀ ਦੇ ਉੱਤੇ ਖੜੇ ਆ ਔਰ ਇੱਥੇ ਦੱਸਦੀ ਕਿ ਜਿਸ ਤਰੀਕੇ ਦੇ ਹਾਲਾਤ ਨੇ ਤਾਂ ਜਿਹੜੇ ਬਾਰਡਰ ਏਰੀਆ ਦੇ ਵਿੱਚ ਜਿਹੜੇ ਘਰ ਹੁੰਦੇ ਨੇ, ਸੋ ਉਸੇ ਤਰੀਕੇ ਦੇ ਘਰ ਨੇ। ਮੈਂ ਆਪਣੇ ਸਹਿਯੋਗੀ ਨੂੰ ਜਗਜੀਤ ਨੂੰ ਕਹਾਂਗਾ ਇੱਕ ਵਾਰ ਜ਼ਰੂਰ ਇਹ ਤਸਵੀਰਾਂ ਦਿਖਾਵੇ, ਕਿਉਂਕਿ ਇੱਥੇ ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜੇ ਬਾਰਡਰਾਂ ਦੇ ਉੱਤੇ ਘਰ ਨੇ ਤਾਂ ਹਾਲਾਂਕਿ ਉਹਨਾਂ ਨੂੰ ਵੀ ਇਸ ਤਰੀਕੇ ਦੀ ਘਬਰਾਹਟ ਰਹਿੰਦੀ ਹੈ ਕਿ ਬਾਰਡਰ ਦੇ ਉੱਤੇ ਕਿਸੇ ਵੇਲੇ ਕੁਝ ਵੀ ਹੋ ਸਕਦਾ, ਜਿਸ ਕਰਕੇ ਖਾਸ ਤੌਰ ਦੇ ਉੱਪਰ ਜਿਹੜੇ ਘਰ ਨੇ ਉਹ ਇਸੇ ਤਰੀਕੇ ਦੇ ਰਹਿੰਦੇ ਨੇ। ਔਰ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਆਪਣਾ ਕੰਮ ਕਰਨ ਦੇ ਲਈ ਦਿਹਾੜੀ ਦੱਪਾ ਵੀ ਕਰਦੇ ਨੇ, ਪਰ ਦੂਸਰੀ ਤਰਫ ਤੋਂ ਜਿਹੜੇ ਲੋਕ ਇਸ ਜਗ੍ਹਾ ਦੇ ਉੱਪਰ ਰਹਿ ਰਹੇ ਨੇ, ਗੱਲਬਾਤ ਜਿਹੜੀ ਹੈ ਉਹਨਾਂ ਨਾਲ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਕੀ ਨਾਮ ਕੀ ਹੈ ਤੁਹਾਡਾ ਜੀ ਔਰ ਪਿੰਡ ਇੱਕ ਵਾਰ ਦੱਸ ਦਿਓ ਨਾਲ।
ਪਿੰਡ ਆਪਣਾ ਨਵੇਂ ਬਾਰੇ ਕੀ ਜੀ।
ਤੇ ਜਿਸ ਤਰੀਕੇ ਨਾਲ ਰਾਤੀ ਲਾਈਟ ਗਈ ਸੀਗੀ, ਬਲੈਕ ਆਊਟ ਹੋਇਆ, ਪ੍ਰਸ਼ਾਸਨ ਨੇ ਆਪਣੀ ਐਕਸਾਈਜ਼ ਕੀਤੀ, ਸਾਇਰਨ ਵੱਜਿਆ, ਕਿਸ ਤਰੀਕੇ ਦਾ ਅਹਿਸਾਸ ਰਿਹਾ ਰਾਤ ਫਿਰ?
ਉਹ ਬਈ ਸਾਰੀ ਸਾਰੀ ਰਾਤ ਡਰਦੇ ਰਹੇ ਆ ਅਸੀਂ, ਬਹੁਤ ਡਰਦੇ ਰਹੇ ਆ ਸਾਰੇ। ਆਪਣਾ ਪਿੰਡ ਨਾਲ ਨਾਲ ਗੁਆਂਢ ਗੁਆਂਢ ਸਾਡੇ 20-25 ਘਰ ਨੇ ਤੇ ਪਿੰਡ ਦੇ ਵਿੱਚ ਬੈਠੇ ਆ। ਬਾਕੀ ਬਹੁਤ ਮਾਹੌਲ ਸੁਣ ਕੇ ਡਰਦੇ ਰਹੇ ਆ ਸਾਰੀ ਰਾਤ।
ਨਹੀਂ, ਜਿਸ ਤਰੀਕੇ ਦੇ ਨਾਲ ਹੁਣ ਪ੍ਰਸ਼ਾਸਨ ਨੇ ਵੀ ਕਿਹਾ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਗੀ, ਸਾਰੀ ਇਹ ਐਕਸਰਸਾਈਜ਼ ਆ, ਮਤਲਬ ਪ੍ਰੈਕਟਿਸ ਕਰ ਰਹੇ ਆ, ਉਹ ਅਭਿਆਸ ਕਰ ਰਹੇ ਆ, ਫਿਰ ਵੀ ਡਰ ਲੱਗਦਾ ਕਿ ਬਾਰਡਰ ਦੇ ਨਾਲ ਹੋਣ ਕਰਕੇ ਲੱਗਦਾ ਵੀ ਬਿਲਕੁਲ ਨਾਲ ਬਾਰਡਰ ਹੈ?
ਬਾਰਡਰ ਹੋਣ ਦੇ ਨਾਲ ਕਰਕੇ ਲੱਗਦਾ ਹੈ, ਨਾਲ ਮਾਹੌਲ ਲੋਕਾਂ ਦੇ ਦੇਖਣੇ ਆ ਤੇ ਬਸ ਸੁਣਨੇ ਆ ਤਾਂ ਡਰ ਜਿਹਾ ਲੱਗਦਾ ਹੈਗਾ।
ਸਭ ਦੁਨੀਆ ਨਿਕਲੀ ਜਾਂਦੀ
ਸਾਰੇ ਬੱਚੇ ਵੀ ਡਰਦੇ ਰਹੇ, ਬੁੜੀਆਂ ਡਰਦੀਆਂ ਰਹੀਆਂ। ਰਾਮ ਦਿੱਤਾ ਮੇਰਾ ਨਾਂ ਜੀ।
ਬਿਲਕੁਲ। ਤਾਂ ਤੁਹਾਡਾ ਕੀ ਨਾਮ ਹੈ ਜੀ?
ਗੰਗਾ ਦੇ।
ਗੰਗਾ ਦੇਵੀ।
ਕੀ ਤੁਹਾਨੂੰ ਕਿਸ ਤਰੀਕੇ ਦਾ ਅਹਿਸਾਸ ਹੋ ਰਿਹਾ ਸੀ? ਔਰ ਲਾਗੇ ਜਿਵੇਂ ਹੁਣ ਬਿਲਕੁਲ ਨਾਲ ਬਾਰਡਰ ਹੈ, ਬੱਚੇ ਬੁੱਚੇ ਫਿਰ ਬਾਹਰ ਘੱਲਤੇ ਆ ਕਿ ਇੱਥੇ ਹੀ ਨਾਲ ਰਹੀ ਜਾਂਦੇ?
ਇੱਥੇ ਸਾਰੇ ਨਾਲ ਨੇ, ਸਾਰੇ ਬਾਲ ਬੱਚੇ ਇੱਥੇ ਨੇ, ਡਰ ਫਿਰ ਕਿਤੇ ਚਲੇ ਜਾਂਦੇ ਨੇ ਤੇ ਕਿੱਥੇ ਜਾਈਏ ਹੁਣ?
ਦਿਹਾੜੀ ਦੱਫੇ ਤੇ ਗਏ ਹੋਏ ਨੇ ਜੀ।
ਡਰ ਲੱਗਦੀ ਏ। ਸਾਰਾ ਰਾਤ ਸਾਰੀ ਦਿਹਾੜੀ ਬੈਠੇ ਦਿਨ ਕੱਢ ਦਿੰਦੇ, ਰਾਤ ਹੀ ਦਿਨ ਲੋਕੀ ਨਿਕਲੀ ਜਾਂਦੇ ਨੇ ਸਾਰੇ।
ਹੂੰ ਹੂੰ
ਲਾਈਟ ਜਾਂਦੀ ਉਦੋਂ ਮੱਛਰ ਬੜਾ ਪੈਂਦਾ, ਕੀ ਕਰੀਏ?
ਹਾਂ, ਲੋਕੀ ਨਿਕਲੀ ਜਾਂਦੇ ਨੇ ਸਮਾਨ ਲੈ ਲੈ ਕੇ, ਅਸੀਂ ਕਿੱਥੇ ਜਾਈਏ?
ਹੂੰ
ਜਾਣ ਜੋਗੇ ਨਹੀਂ ਹੈਗੇ ਨੇ, ਦਵਾਈ ਲੈਣ ਜੋਗੇ ਨਹੀਂ ਜਾਂਦੇ, ਫਿਰ ਡਰ ਦੇ ਮਾਰੇ।
ਜਿਹੜੇ ਬਿਲਕੁਲ ਸਾਥ ਹੈਗੇ ਇਸ ਬਾਰਡਰ ਤੇ, ਉਹ ਲੋਕ ਬਾਹਰ ਨਿਕਲੇ ਨੇ।
ਹੂੰ
ਕੀ ਕਰੀਏ? ਬਹੁਤ ਗਰੀਬ ਬੰਦੇ ਨੇ, ਕੀ ਕਰੀਏ? ਸਾਰੇ ਲੋਕੀ ਇਹ ਵੀ ਬੈਠੇ ਰਹਿੰਦੇ, ਸਾਰੇ ਬੈਠੇ ਰਹਿੰਦੇ। ਸਾਡੇ 15-20 ਘਰ ਨੇ ਇੱਧਰੋਂ ਇੱਧਰੋਂ, ਸਾਰੇ ਬੈਠੇ ਰਹਿੰਦੇ ਰਾਤ।
ਤੇ ਕੰਮ ਕੁਮ ਕੀ ਕਰਦੇ ਫਿਰ ਤੁਸੀਂ?
ਦਿਹਾੜੀ ਦੱਫਾ ਕਰਨੇ ਆ ਜੀ, ਮਿਹਨਤ ਮਜ਼ਦੂਰੀ ਕਰਨੇ ਆ।
ਦਿਹਾੜੀ ਦੁਫਾ ਕਰ। ਬਸ ਬੋਲਿਆ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ,
ਹੋਰ ਕੋਈ ਜ਼ਮੀਨ ਜਾਇਦਾਦ ਨਹੀਂ ਕਿ ਸਾਡੇ ਕੋਲ, ਮਿਹਨਤ ਮਜ਼ਦੂਰੀ ਹੈ, ਆਪਦੇ ਹੱਥਾਂ ਦੀ ਕਰਕੇ ਖਾਂਦੇ ਆ ਜੀ।
ਬੋਲਿਆ ਨਹੀਂ ਜਾਂਦਾ ਤੇ।
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਇਹ ਵੀ ਘਰ ਦੀ ਵੀ ਤਸਵੀਰ ਦਿਖਾਵੇ ਔਰ ਦੂਸਰੇ ਪਾਸੇ ਜਿਹੜੇ ਨਾਲ ਦੇ ਹੋਰ ਲੋਕ ਨੇ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਵੀ ਰਾਧਾ ਦੱਸਦੀ ਹੈ ਵੀ ਜਿਹੜੇ ਬਾਰਡਰਸ ਦੇ ਉੱਤੇ ਘਰ ਨੇ, ਹਾਲਾਂਕਿ ਉਹਨਾਂ ਦੇ ਹਾਲਾਤ ਕਿਸ ਤਰੀਕੇ ਦੇ ਨੇ, ਕਿਉਂਕਿ ਖਾਸ ਤੌਰ ਦੇ ਉੱਪਰ ਜਿਵੇਂ ਆਮ ਕਰਕੇ ਜਿਹੜੇ ਲਾਗਲੇ ਪਿੰਡ ਨੇ ਉਹ ਘਰ ਦੇ ਕਈ ਘਰ ਅਜਿਹੇ ਨੇ ਜਿਹੜੇ ਪੱਕੇ ਬਣੇ ਨੇ, ਪਰ ਖਾਸ ਤੌਰ ਦੇ ਉੱਪਰ ਜਿਹੜੇ ਬਿਲਕੁਲ ਇੰਡੋ ਪਾਕ ਬਾਰਡਰ ਦੇ ਨਾਲ ਲੱਗਦੇ ਨੇ, ਯਾਨੀ ਕਿ ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਨੇ, ਉਹ ਘਰ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਹੀ ਉਹਨਾਂ ਦੇ ਘਰ ਕੱਚੇ ਨੇ, ਕਿਉਂਕਿ ਇੱਥੇ ਹਰੇਕ ਸਮੇਂ ਜਿਹੜਾ ਡਰ ਉਹਨਾਂ ਦੇ ਨਾਲ ਬਣਿਆ ਰਹਿੰਦਾ।
ਜੀ।
ਤਾਂ ਕੀ ਨਾਮ ਤੁਹਾਡਾ, ਕੀ ਨਾਮ ਹੈ ਜੀ?
ਸ਼ੀਲਾ ਜੀ, ਸ਼ੀਲਾ, ਸ਼ੀਲਾ।
ਤਾਂ ਰਾਤ ਕਿਸ ਤਰੀਕੇ ਦਾ ਅਹਿਸਾਸ ਰਿਹਾ ਜਦੋਂ ਰਾਤੀ?
ਸਾਰੀ ਰਾਤ ਜਾਗ ਕੇ ਕੱਢੀ ਅਸੀਂ ਤੇ ਰੋ ਰੋ ਕੇ ਰਾਤ ਕੱਢੀ ਹੈ।
ਹੂੰ
ਬੱਚੇ ਸਵੇਰੇ ਮਿਰਚਾਂ ਤੋੜਨ ਹੁਣ ਚਲੇ ਗਏ ਨੇ।
ਹੂੰ
ਸਾਡੇ ਤਿੰਨ ਘਰ ਨੇ, ਜਾ ਕੇ ਦੇਖਾ ਕੀ ਹਾਲਾਤ ਹੈ। ਮੁੰਡਾ ਬਿਮਾਰ ਹੈ ਮੇਰਾ, ਜਵਾਨ ਹੈ, ਉਹ ਵੀ ਪਿਆ ਹੈ।
ਦਵਾਈ ਜੋਗੇ ਕੁਛ ਨਹੀਂ ਅਸੀਂ।
ਨਹੀਂ, ਤੁਸੀਂ ਫਿਰ ਇੱਥੋਂ ਪਿੰਡੋਂ ਬਾਹਰ ਕਿਉਂ ਨਹੀਂ ਚਲੇ ਜਾਂਦੇ ਵੀ ਸ਼ਹਿਰ ਦੇ ਵਿੱਚ?
ਕਿੱਥੇ ਜਾਈਏ? ਕੋਈ ਜਗ੍ਹਾ ਹੋਵੇ ਤੇ ਜਾਈਏ ਉੱਥੇ, ਸਮਾਨ ਮਾੜਾ ਮੋਟਾ ਮੰਜਾ ਬਿਸਤਰਾ ਕਿੱਥੇ ਲੈ ਕੇ ਜਾਈਏ? ਸਾਡੇ ਕੋਲ ਅੱਗੇ ਜਗ੍ਹਾ ਕੋਈ ਨਹੀਂ। ਫਿਰ ਲੋਕ ਕਹਿੰਦੇ ਜੇ ਮੰਡੀ 'ਚ ਬੈਠੋਗੇ, ਗੁਰਦੁਆਰੇ ਬੈਠੋਗੇ ਤਾਂ ਉੱਥੇ ਬੰਬ ਪਾ ਦੇਣਗੇ, ਇੱਥੇ ਚੰਗਾ ਲਾਈਟਾਂ ਬੁਝਾ ਕੇ ਹਨੇਰੇ 'ਚ ਪੈ ਜਾਓ। ਰਾਤ ਅਸੀਂ ਭੁੱਖੇ ਭਾਣੇ ਇੱਦਾਂ ਹੀ ਸੁੱਤੇ ਰਹੇ। ਕੀ ਕਰੀਏ, ਕਿੱਥੇ ਜਾਈਏ? ਜਾਣ ਦਾ ਸਾਡਾ ਵਾਹ ਕੋਈ ਨਹੀਂ, ਕਿੱਥੇ ਜਾਵਾਂਗੇ?
ਤੇ ਸਰਕਾਰ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਜਿਹੜੀ ਪੰਜਾਬ ਸਰਕਾਰ ਹੈ?
ਪੁੱਛ ਅਜੇ ਤੇ ਤੁਸੀਂ ਆਏ ਜੇ ਪਹਿਲੀ ਵਾਰੀ, ਕੋਈ ਸਰਕਾਰ ਨੇ ਪੁੱਛ ਨਹੀਂ ਅਜੇ ਕੀਤੀ ਸਾਨੂੰ। ਪੁੱਤਰ, ਅਸੀਂ ਬਾਹਲੇ ਔਖੇ ਹੈਗੇ, ਸਾਡਾ ਬਹੁਤ ਬੁਰਾ ਹਾਲ ਹੈ। ਸਾਰੀ ਰਾਤ ਅਸੀਂ ਨਾ ਬਹਿ ਕੇ ਕੱਢੀ ਹੈਗੀ, ਸਾਰੀ ਰਾਤ ਜਾਗ ਜਾਗ ਕੇ।
ਬਾਰਡਰ ਇੱਥੋਂ ਕਿੰਨਾ ਕੁ ਦੂਰ ਹੈ?
ਇੱਥੇ 4 3 2 ਕਿਲੋਮੀਟਰ ਹੈ, 2.5 2 3 2 ਕਿਲੋਮੀਟਰ, ਬਸ 2 ਕਿਲੋਮੀਟਰ ਹੈਗਾ ਇੱਥੋਂ ਬਾਰਡਰ। ਉਹ ਫਿਰ ਨਹਿਰਾਂ ਟੱਪ ਕੇ ਨਾ ਕੋਈ ਲੋਕੀ ਸਮਾਨ ਲੈ ਗਏ ਨੇ, ਕੋਈ ਸਾਨੂੰ ਤਾਂ ਕਹਿ ਕਿ ਆਖਿਆ ਵੀ ਨਹੀਂ ਹੈਗਾ ਬਈ ਤੁਸੀਂ ਭੱਜ ਜਾਓ। ਭੱਜਾਂ ਕਿੱਥੇ, ਕਿੱਥੇ ਭੱਜਾਂਗੇ? ਸਾਨੂੰ ਤਾਂ ਮਰਨ ਦਾ ਮਰ ਗਿਆ ਤਾਂ ਮਰ ਗਿਆ, ਰਹਿ ਗਿਆ ਤਾਂ ਰਹਿ ਗਿਆ, ਵੇਖੀ ਜਾਵੇਗੀ। ਹੁਣ ਬੱਚੇ ਨੇ, ਮੁੰਡੇ ਨੇ 12 12 13 13 14 14 ਸਾਲ ਦੇ, ਉਹ ਗਏ ਨੇ ਮਿਰਚਾਂ ਤੋੜਨ, ਕੋਈ ਜ਼ਮੀਂਦਾਰ ਕੋਲੇ ਲੱਗੇ ਹੋਣ, ਜਾ ਕੇ ਦੇਖਾਂ ਹਾਲਾਤ ਸਾਡੇ ਕੀ ਹੋਇਆ ਪਿਆ। ਮੁੰਡਾ ਬਿਮਾਰ ਹੋਵੇ ਵਿੱਚੇ ਪਿਆ ਹੈਗਾ। ਨਾ ਕੋਈ ਸਾਡਾ ਬਹਿਣ ਨਾ ਰਹਿਣ ਨਾ ਖਾਣ ਨਾ ਪੀਣ, ਕੁਝ ਵੀ ਨਹੀਂ ਹੈਗਾ ਸਾਡੇ ਕੋਲ। ਬਹੁਤ ਬੁਰਾ ਹਾਲ ਹੈ ਸਾਡਾ।
ਬਿਲਕੁਲ ਬਿਲਕੁਲ, ਤਾਂ ਮੈਂ ਇੱਥੇ
ਬਿਲਕੁਲ ਮਨਜੋਤ, ਇਹ ਤਸਵੀਰਾਂ ਜਿਹੜੀਆਂ ਨੇ ਯਕੀਨਨ ਪਰੇਸ਼ਾਨ ਵੀ ਕਰਦੀਆਂ ਨੇ, ਕਿਉਂਕਿ ਪਰੇਸ਼ਾਨੀ ਤਾਂ ਆਮ ਲੋਕਾਂ ਨੂੰ ਝੱਲਣੀ ਹੀ ਪੈਂਦੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਨ। ਹਾਲਾਂਕਿ ਪ੍ਰਸ਼ਾਸਨ ਲਗਾਤਾਰ ਇਹ ਕਹਿ ਰਿਹਾ ਕਿ ਘਬਰਾਉਣ ਦੀ ਲੋੜ ਨਹੀਂ ਹੈ, ਲੇਕਿਨ ਡਰ ਔਰ ਘਬਰਾਹਟ ਤਾਂ ਇਹ ਸਾਫ਼ ਜਿਹੜੀ ਹੈ ਦੇਖੀ ਵੀ ਜਾ ਸਕਦੀ ਹੈ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹਨਾਂ ਤਸਵੀਰਾਂ ਔਰ ਜਾਣਕਾਰੀ ਦੇ ਲਈ। ਸੋ ਫਿਲਹਾਲ ਜਿਹੜਾ ਬਲੈਕਆਊਟ ਦੀ ਐਕਸਰਸਾਈਜ਼ ਜ਼ਰੂਰ ਕੀਤੀ ਗਈ।